ਜਿੱਥੇ ਸਾਵਨ ਦਾ ਮਹੀਨਾ ਚੱਲ ਰਿਹਾ, ਉੱਥੇ ਹੀ ਮਾਲਪੂੜੇ ਦੀ ਗੱਲ ਜਦੋਂ ਆਉਂਦੀ ਹੈ ਤਾਂ ਲੋਕ ਮਾਲਪੂੜੇ ਤੇ ਖੀਰ ਜਿਹੜਾ ਖਾਸਾ ਪਸੰਦ ਕਰਦੇ ਨੇ, ਕਿਉਂਕਿ ਇਸ ਮਹੀਨੇ ਦੇ ਵਿੱਚ ਜਿਹੜਾ ਸਾਲ ਭਰ ਦੀ ਉਡੀਕ ਹੁੰਦੀ ਹੈ, ਇਸ ਮਹੀਨੇ ਦੇ ਵਿੱਚ ਹੀ ਮਾਲਪੂੜੇ ਅਤੇ ਖੀਰ ਜਿਹੜੀ ਹੈ ਉਹ ਖਾਣ ਨੂੰ ਮਿਲਦੀ ਹੈ। ਸੋ ਆਪਾਂ ਅਕਸਰ ਦੇਖਦੇ ਹਾਂ ਹਲਵਾਈਆਂ ਦੀ ਦੁਕਾਨਾਂ ਦੇ ਉੱਤੇ ਸਜੀਆਂ ਹੁੰਦੀਆਂ ਦੁਕਾਨਾਂ, ਤਾਂ ਮਾਲਪੂੜੇ ਖਾਸ ਤੌਰ ਤੇ ਪਸੰਦ ਕੀਤੇ ਜਾ ਰਹੇ ਨੇ। ਮਗਰ ਅੱਜ ਅਸੀਂ ਪੌਰਸ਼ ਏਰੀਆ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਮੌਜੂਦ ਹਾਂ, ਜਿੱਥੇ ਕਿ ਇੱਕ ਭੈਣ ਵੱਲੋਂ ਬੜੀ ਦੂਰੋਂ ਆ ਕੇ ਇੱਥੇ ਮਾਲਪੂੜੇ ਅਤੇ ਖੀਰ ਲਗਾਈ ਜਾਂਦੀ ਹੈ। ਪਹਿਲਾਂ ਮੈਂ ਸੈਟਅਪ ਦਿਖਾ ਦੇਣਾ ਚਾਹੁੰਦਾ, ਤੁਸੀਂ ਦੇਖੋ ਇਹ ਛੋਟਾ ਜਿਹੜਾ ਸੈਟਅਪ ਹੈ, ਬੜਾ ਖੂਬਸੂਰਤ ਸੈਟਅਪ। ਕੋਈ ਮਿਹਨਤ ਇਸ ਪ੍ਰਕਾਰ ਹੈ ਕਿ ਜਦੋਂ ਵੀ ਅ, ਮਹੀਨਾ ਬਦਲਦਾ ਹੈ ਜਾਂ ਕੋਈ ਤਿਉਹਾਰ ਆਉਂਦਾ ਹੈ ਤਾਂ ਆਪਣੇ ਵੇ ਦੇ ਨਾਲ ਹਰ ਇੱਕ ਚੀਜ਼ ਜਿਹੜੀ ਹੈ ਲੋਕਾਂ ਨੂੰ ਜਿਹੜੀ ਟੇਸਟ ਕਰਾਈ ਜਾਂਦੀ ਹੈ। ਤਾਂ ਹੁਣ ਜਿਹੜਾ ਮਹੀਨਾ ਮਾ- ਅ, ਸਾਵਨ ਦਾ ਚੱਲ ਰਿਹਾ ਤੇ ਮਾਲਪੂੜੇ ਖਾਸ ਤੌਰ ਤੇ ਹੈ। ਭੈਣੇ, ਸਵਾਗਤ ਕਰਦੇ ਹਾਂ ਤੁਹਾਡਾ।
ਸ਼੍ਰੀ ਅਕਾਲ ਵੀਰੇ।
ਭੈਣੇ, ਹੁਣ ਸਾਵਨ ਦਾ ਮਹੀਨਾ ਚੱਲ ਰਿਹਾ, ਮਾਲਪੂੜੇ ਲਗਾਏ ਜਾ ਰਹੇ, ਕਿਵੇਂ ਆਉਂਦੀ ਸੋਚ? ਕਿਉਂਕਿ ਅਸੀਂ ਦੇਖਦੇ ਹਾਂ ਕਿ ਅਕਸਰ ਤੁਸੀਂ ਚੇਂਜ ਕਰਦੇ ਰਹਿੰਦੇ ਹੋ ਥੋੜਾ ਜਿਹਾ।
ਭਾਜੀ, ਅਸੀਂ ਪਿੰਡਾਂ ਵਾਲੇ ਆ। ਇੱਕੋ ਤੁਹਾਨੂੰ ਪਤਾ ਇੱਕ ਕੰਮ ਤੇ ਬਾਰ-ਬਾਰ ਬੰਦਾ ਵੀ ਅੱਕ ਜਾਂਦਾ, ਇੱਕ ਬਣਾਉਣ ਵਾਲਾ ਵੀ ਅੱਕ ਜਾਂਦਾ ਹੈ।
ਹੂੰ ਹੂੰ
ਤੇ ਇਸ ਕਰਕੇ ਆਪਾਂ ਵੱਖਰੀ ਵੱਖਰੀ ਚੀਜ਼ ਲੈ ਕੇ ਆਈਦੀ ਵੀ ਬੰਦੇ ਨੂੰ ਪਤਾ ਲੱਗੇ ਵੀ ਵੱਖਰਾ ਵੱਖਰਾ ਵੀ ਹੈਗਾ ਕੁਝ।
ਹੂੰ। ਤੇ ਹੁਣ ਮਾਲਪੂੜਾ ਸਾਵਨ ਦਾ ਮਹੀਨਾ ਚੱਲ ਰਿਹਾ, ਰਿਸਪੌਂਸ ਲੋਕਾਂ ਦਾ ਕਿੱਦਾਂ ਮਿਲ ਰਿਹਾ?
ਹਾਂਜੀ, ਬਹੁਤ ਵਧੀਆ ਮਿਲ ਰਿਹਾ, ਕਿਉਂਕਿ ਸ- ਇਹ ਚੀਜ਼ ਹੀ ਅਲੱਗ ਆ।
ਹੂੰ।
ਇੱਕ ਖੰਡ ਵਾਲੇ, ਇਹ ਗੁੜ ਵਾਲੇ, ਇਹਦੇ ਨਾਲ ਕੋਈ ਨੁਕਸਾਨ ਨਹੀਂ ਕਿਸੇ ਦਾ।
ਤੇ ਖੰਡ ਵਾਲੇ 'ਚ ਤੇ ਗੁੜ ਵਾਲੇ 'ਚ ਕੀ ਅਲੱਗ ਹੁੰਦਾ ਹੈ? ਕਿਉਂਕਿ ਲੋਕ ਅਕਸਰ ਦੇਖਦੇ ਆ ਖੰਡ ਵਾਲੇ ਜ਼ਿਆਦਾ ਪਸੰਦ ਕਰ ਰਹੇ ਨੇ।
ਭਾਜੀ, ਖੰਡ ਵਾਲੇ 'ਚ ਇਹ ਆ ਵੀ ਉਹਦੇ 'ਚ ਸੂਜੀ ਪਈ ਹੁੰਦੀ ਆ, ਮੈਦਾ ਪਿਆ ਹੁੰਦਾ ਹੈ।
ਹੂੰ
ਇਹਦੇ ਵਿੱਚ ਗੁੜ ਆ ਤੇ ਆਟਾ ਆ। ਇਹ ਨਾਲੇ ਸਾਡੀ ਕੀ ਕਹਿੰਦੇ ਹੁੰਦੇ ਪੁਰਾਣੀ ਕਹਾਵਤ ਵੀ ਪੁਰਾ ਪੁਰਾਣੀ ਪੀੜ੍ਹੀ ਤੋਂ ਪੀੜ੍ਹੀ ਚੱਲਦੀ ਆ ਰਹੀ ਹੈ।
ਹੂੰ। ਵੈਸੇ ਵੀ ਕਹਿੰਦੇ ਨੇ ਜਿਹੜਾ ਗੁੜ ਹੁੰਦਾ ਉਹ ਸਿਹਤ ਲਈ ਵੀ ਚੰਗਾ ਹੁੰਦਾ, ਜਿਹਨਾਂ ਨੂੰ ਸ਼ੂਗਰ ਹੁੰਦੀ ਉਹਨਾਂ ਵਾਸਤੇ ਵੀ ਠੀਕ ਹੁੰਦਾ। ਤਾਂ ਇਸ ਚੀਜ਼ ਨੂੰ ਵੇਖਦੇ ਹੋਏ ਰੱਖਿਆ।
ਹਾਂਜੀ ਹਾਂਜੀ, ਕਿਉਂਕਿ ਸਿਹਤ ਦਾ ਧਿਆਨ ਪਹਿਲਾਂ, ਫਿਰ ਬਾਅਦ ਵਿੱਚ ਉਹਦੀ।
ਹੂੰ ਹੂੰ।
ਜੇ ਅਸੀਂ ਸਿਹਤ ਦਾ ਧਿਆਨ ਨਾ ਰੱਖਾਂਗੇ ਤੇ ਫਿਰ ਸਾਨੂੰ ਕੋਈ ਫਾਇਦਾ ਨਹੀਂ ਹੋਣਾ, ਬੈਨੀਫਿਟ ਨਹੀਂ ਹੋਣਾ।
ਅੱਛਾ, ਲੋਕ ਤੁਹਾਨੂੰ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਰਹਿੰਦੇ ਨੇ, ਤਾਂ ਉਹ ਲੋਕਾਂ ਨੂੰ ਦੱਸ ਦਿਓ, ਕਿਉਂਕਿ ਕਈ ਲੋਕ ਹੁੰਦੇ ਨੇ ਕਈਆਂ ਨੂੰ ਪਤਾ ਨਹੀਂ ਲੱਗ ਪਾਉਂਦਾ ਕਿ ਐਡਰੈਸ। ਪਹਿਲਾਂ ਤੁਸੀਂ ਉਸ ਸਾਈਡ ਹੁੰਦੇ ਸੀ, ਹੁਣ ਇਸ ਸਾਈਡ ਆ ਗਏ ਹੋ, ਥੋੜਾ ਸਮਝਾ ਦਿਓ ਕਿ ਕਿਹੜੀ ਜਗ੍ਹਾ ਲਗਾਉਂਦੇ ਹੋ, ਬਾਕੀ ਦੀ ਗੱਲਬਾਤ ਅਸੀਂ ਫਿਰ ਕਰਦੇ ਹਾਂ।
ਹਾਂਜੀ। ਇਹ ਰਣਜੀਤ ਐਵੀਨਿਊ ਬੇਅੰਤ ਪਾਰਕ ਆ ਤੇ ਵਿਸ਼ਾਲ ਮੈਗਾ ਦੀ ਬੈਕ ਸਾਈਡ ਤੇ ਹੀ ਆ ਤੇ ਹੋਲੀਡੇ ਇਨ ਸਿਟੀ ਦੇ ਸਾਹਮਣੇ ਆ।
ਹੋਲੀ ਸਿਟੀ ਜਿਹੜਾ ਹੋਟਲ ਆ ਉਹਦੇ ਸਾਹਮਣੇ।
ਹਾਂਜੀ ਹਾਂਜੀ, ਉਹਦੇ ਸਾਹਮਣੇ।
ਅੱਛਾ ਭੈਣੇ, ਥੋੜਾ ਦੱਸੋ ਕਿ ਮਾਲਪੂੜੇ ਦੇ ਨਾਲ ਖੀਰ ਕਿਸ ਤਰ੍ਹਾਂ ਬਣਾਈ ਕਿਸ ਤਰ੍ਹਾਂ ਜਾਂਦੀ ਹੈ, ਸਵੇਰ ਤੋਂ ਲੈ ਕੇ ਕਦੋਂ ਤੱਕ ਪ੍ਰੀਪਰੇਸ਼ਨ ਇਹਦੀ ਚੱਲਦੀ ਹੈ?
ਭਾਜੀ, ਪੰਜ ਵਜੇ ਉੱਠ ਜਾਈਦਾ।
ਹੂੰ
ਖੀਰ ਜਿਹੜੀ ਮੱਠੀ ਮੱਠੀ ਅੱਗ ਤੇ ਰੱਖ ਦਈਦੀ ਚੁੱਲ੍ਹੇ ਤੇ।
ਹੂੰ।
ਚੁੱਲ੍ਹੇ ਦੀ ਖੀਰ ਆ ਤੇ ਚੁੱਲ੍ਹੇ ਤੇ ਮਾਲਪੂੜੇ ਆ। ਤੇ ਇਹਨਾਂ ਨੂੰ ਸਵੇਰ ਤਿੰਨ ਤਿੰਨ ਮਿਨੀਮਮ ਤਿੰਨ ਘੰਟੇ ਲਾਈਦੇ ਖੀਰ ਇਹਨਾਂ ਦੇ ਵਿੱਚ, ਤਾਂ ਜੋ ਉਹ ਨਿਖਾਰ ਆਵੇ, ਉਹ ਖਾਣ ਦਾ ਸਵਾਦ ਆਵੇ।
ਅੱਛਾ, ਇਹ ਤਿਆਰੀ ਫਿਰ ਇਕੱਲੇ ਕਰਦੇ ਹੋ ਜਾਂ ਪਰਿਵਾਰਿਕ ਸਹਿਯੋਗ ਹੈਗਾ?
ਹਾਂਜੀ। ਨਹੀਂ, ਇਕੱਲੇ ਕਰੀਦੀ ਆ।
ਅੱਛਾ, ਕਿਹੜੀ ਜਗ੍ਹਾ ਤੋਂ ਆਉਂਦੇ ਹੋ? ਅਸੀਂ ਸੁਣਿਆ ਬਹੁਤ ਦੂਰੋਂ ਆਉਂਦੇ ਹੋ, ਮਗਰ ਤੁਸੀਂ ਵੀ ਦੱਸ ਦਿਓ ਕਿਹੜੀ ਜਗ੍ਹਾ ਤੋਂ ਆਉਂਦੇ ਹੋ ਤੇ ਇਕੱਲੇ ਆਉਂਦੇ ਜਾਂ ਕੋਈ ਸਾਥ ਵੀ ਹੈ?
ਨਹੀਂ ਨਹੀਂ, ਇਕੱਲੇ ਆਈਦਾ, ਸਾਥ ਪਰਮਾਤਮਾ ਦਾ।
ਤੇ ਅਜਨਾਲੇ ਤੋਂ ਆਈਦਾ, ਪਿੰਡ ਰਿਆੜ ਆ।
ਅੱਛਾ ਜੀ।
ਹਾਂਜੀ।
ਤੇ ਡਰ ਨਹੀਂ ਲੱਗਦਾ ਕਿ ਇਕੱਲੇ ਇੰਨੀ ਦੂਰੋਂ ਆ ਕੇ ਤੇ ਸ਼ਹਿਰ ਦੇ ਵਿੱਚ ਕੰਮ ਕਰਨਾ?
ਭਾਜੀ ਅਸੀਂ ਸ਼ਹਿਰ ਥੋੜਾ ਭਾਜੀ ਅਸੀਂ ਸ਼ਹਿਰੋਂ ਥੋੜਾ ਆ, ਪਿੰਡਾਂ ਵਾਲੇ ਆ।
ਹੂੰ। ਅੱਛਾ।
ਦੋ ਚਾਰ ਛੱਡ ਵੀ ਦੇਈਦੀਆਂ ਏ, ਐਡੀ ਵੀ ਗੱਲ ਨਹੀਂ ਆ।
ਨਹੀਂ ਮਿਲਦੇ ਹੋਣਗੇ, ਇਸ ਤਰ੍ਹਾਂ ਦੇ ਲੋਕ ਵੀ ਮਿਲਦੇ ਹੋਣਗੇ, ਕਿਉਂਕਿ ਦੁਨੀਆ ਇਸ ਤਰ੍ਹਾਂ ਦੀ ਹੈ ਕਿ ਜਿੱਥੇ ਚੰਗੇ ਨੇ ਉੱਥੇ ਮਾੜੇ ਵੀ ਹੈਗੇ ਨੇ।
ਭਾਜੀ ਦੁਨੀਆ ਮਿਲਦੀ, ਬਹੁਤ ਮਿਲਦੀ ਆ ਤੇ ਬਹੁਤ ਜਾਣਿਆਂ ਨੂੰ ਮਤਲਬ ਕੀਤਾ ਵੀ ਹੋਇਆ ਆ, ਸਰਵਿਸ ਦਿੱਤੀਆਂ ਹੋਈਆਂ ਆ।
ਹੂੰ। ਹੂੰ। ਅੱਛਾ, ਸਮਝਾਇਆ ਹੈ ਲੋਕਾਂ ਨੂੰ।
ਹਾਂਜੀ, ਜਿਹਨੂੰ ਕਹਿ ਲਈਏ ਸਰਵਿਸ ਉਹ ਦਿੱਤੀਆਂ ਹੋਈਆਂ ਆ।
ਅੱਛਾ, ਮਾਲਪੂੜੇ।
ਮੇਰੇ ਖਿਆਲ ਨਾਲ ਕਈ ਜਿਨ੍ਹਾਂ ਨੇ ਵੇਖਿਆ ਹੋਊਗਾ ਉਹ ਕਮੈਂਟ ਜ਼ਰੂਰ ਕਰਨਗੇ ਤੁਹਾਨੂੰ, ਸਰਵਿਸ ਦਿੰਦੇ ਆ।
ਅੱਛਾ, ਹੁਣ ਮਾਲਪੂੜੇ ਦੀ ਗੱਲ ਕਰਦੇ ਹਾਂ ਤੇ ਕੀ ਕੁਝ ਚੀਜ਼ਾਂ ਇਸ ਦੇ ਵਿੱਚ ਐਡ ਹੁੰਦੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਜੋ ਕਿ ਲਾਹੇਵੰਦ ਆ? ਮਾਲਪੂੜੇ ਦੇ ਅਕਸਰ ਪਸੰਦ ਕਰਦੇ ਨੇ ਲੋਕ ਸਾਵਨ ਦੇ ਮਹੀਨੇ ਦੇ ਵਿੱਚ। ਤੁਹਾਡੇ ਮਾਲਪੂੜਿਆਂ 'ਚ ਕੀ ਖਾਸ ਆ?
ਭਾਜੀ ਇਹਦੇ ਵਿੱਚ ਜਵੈਣ ਆ, ਸੌਂਫ ਆ ਤੇ ਥੋੜੇ ਜਿਹੇ ਕਾਜੂ ਆ, ਬਦਾਮ ਆ ਤੇ ਸੌਂਗੀ ਆ, ਤਾਂ ਜੋ ਸਿਹਤ ਦਾ ਵੀ ਤੁਹਾਨੂੰ ਕਿਹਾ ਸ- ਧਿਆਨ ਰੱਖਣਾ ਪੈਣਾ ਜ਼ਰੂਰੀ ਆ, ਤੇ ਇਸ ਕਰਕੇ ਉਹ ਗੁੜ ਆ ਤੇ ਆਟਾ ਇਹਦੇ ਵਿੱਚ।
ਹੂੰ। ਹੂੰ। ਇਹ ਤਵੇ ਤੇ ਬਣਦੇ ਨੇ?
ਹਾਂਜੀ ਹਾਂਜੀ, ਇਹ ਤਵੇ ਵਾਲੇ ਆ।
ਅੱਛਾ, ਤੇ ਬਾਕੀ ਦੇਖਦੇ ਆ ਰਿਫਾਈਂਡ ਘਿਓ ਇਸ ਤਰ੍ਹਾਂ ਦਾ ਇਸਤੇਮਾਲ ਕਰਦੇ ਨੇ।
ਨਹੀਂ ਭਾਜੀ, ਇਹ ਘਰ ਦਾ ਹੀ ਆ ਤੇਲ, ਸਰੋਂ ਅਸੀਂ ਬੀਜੀ ਦੀ ਆ ਤੇ ਉਹਦਾ ਹੀ ਤੇਲ ਆਪਾਂ ਸਾਰਾ ਸਿਆਲ ਚਲਾਉਂਦੇ ਆ।
ਹੂੰ। ਅੱਛਾ, ਕਿੰਨੀ ਮਾਤਰਾ ਦੇ ਵਿੱਚ ਕੁਆਂਟੀਟੀ ਇੱਥੇ ਲਿਆਉਂਦੇ ਹੋ ਤਾਂ ਜੋ ਇੱਥੇ ਵਿਕ ਜਾਂਦੀ ਹੈ? ਉਹ ਕੋਈ ਆਈਡੀਆ ਹੁੰਦਾ ਕਿ ਇੰਨੇ ਗ੍ਰਾਹਕ ਆਉਣੇ ਆ ਤਾਂ ਉਹਨਾਂ ਨੂੰ ਇਸੇ ਬਿਹਾਫ ਤੇ ਦੇਣਾ?
ਭਾਜੀ ਮਾਤਰਾ ਇਹ ਆ ਵੀ ਛੇ ਸੱਤ ਕਿਲੋ ਦੁੱਧ ਦੀ ਖੀਰ ਬਣਾਈ ਦੀ ਆ, ਤਾਂ ਜੋ ਪੰਜ ਕਿਲੋ ਰਹਿ ਜਾਂਦਾ, ਦੋ ਕਿਲੋ ਕੱਢ ਕੇ ਰਹਿ ਜਾਂਦਾ ਪੰਜ ਕਿਲੋ, ਤੇ ਪੰਜਾਹ ਕੁ ਚਾਲੀ ਪੂੜੇ ਲੈ ਆਈਦੇ ਆ।
ਹੂੰ। ਹੂੰ। ਅੱਛਾ, ਤੇ ਇੰਨੀ ਵਿਕਰੀ ਹੋ ਜਾਂਦੀ ਹੈ ਅ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ?
ਹਾਂਜੀ, ਹੋ ਜਾਂਦੀ, ਵਿਕਰੀ ਹੋ ਜਾਂਦੀ ਆ। ਕਈ ਵਾਰੀ ਕਸਟਮਰ ਮੇਰੇ ਮੁੜ ਕੇ ਵੀ ਜਾਂਦੇ ਆ।
ਹੂੰ।
ਹਾਂਜੀ।
ਅੱਛਾ, ਜਦੋਂ ਖਤਮ ਹੋ ਜਾਂਦਾ ਕਸਟਮਰ ਕਹਿੰਦੇ ਨਹੀਂ ਕਿ ਥੋੜਾ ਜ਼ਿਆਦਾ ਲੈ ਆਇਆ ਕਰੋ ਫਿਰ?
ਕਹਿ ਦਿੰਦੇ, ਫਿਰ ਉਹਨਾਂ ਨੂੰ ਕਹਿ ਦਈਦਾ ਸੌਰੀ, ਹੁਣ ਨੈਕਸਟ ਟਾਈਮ, ਅਗਲੇ ਦਿਨ।
ਅੱਛਾ, ਰੋਜ਼ ਤੁਸੀਂ ਸਵੇਰੇ ਕਿੰਨੇ ਵਜੇ ਇੱਥੇ ਪਹੁੰਚਦੇ ਹੋ ਤੇ ਸ਼ਾਮ ਨੂੰ ਕਿੰਨੇ ਵਜੇ ਘਰ ਪਰਤਦੇ ਹੋ?
ਭਾਜੀ ਸਾਢੇ ਬਾਰਾਂ ਵਜੇ ਤੱਕ, ਪੌਣੇ ਇੱਕ ਵਜੇ ਤੱਕ ਪਹੁੰਚ ਜਾਈਦਾ ਤੇ ਸ਼ਾਮੀ ਛੇ ਸਾਢੇ ਛੇ ਵਜੇ ਤੱਕ ਰਹੀਦਾ।
ਅੱਛਾ, ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ।
ਇਹ ਤਸਵੀਰ ਜਿਹੜੀ ਹੈ ਉਹ ਤੁਸੀਂ ਭੈਣ ਦੇ ਸੈਟਅਪ ਦੀ ਦੇਖ ਪਾ ਰਹੇ ਹੋ ਤੇ ਗੱਲਬਾਤ ਵੀ ਕੀਤੀ ਹੈ ਤੇ ਭੈਣ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਖਾਸ ਤੌਰ ਤੇ ਜਿਹੜੀ ਤਿਆਰੀ ਹੈ ਇਹ ਕੀਤੀ ਜਾਂਦੀ ਹੈ। ਤੇ ਮਾਲਪੂੜਿਆਂ ਦੀ ਗੱਲ ਕੀਤੀ ਜਾਵੇ ਤਾਂ ਸਾਵਣ ਮਹੀਨੇ ਦੇ ਵਿੱਚ ਲੋਕ ਜਿਹੜੇ ਨੇ ਉਹ ਖਾਸ ਤੌਰ ਤੇ ਜਿਹੜੇ ਪਸੰਦ ਕਰਦੇ ਨੇ। ਤਾਂ ਅ, ਹੋਰ ਵੀ ਜਿਹੜੀਆਂ ਤਸਵੀਰਾਂ ਨੇ ਮੈਂ ਇੱਕ ਵਾਰ ਜ਼ਰੂਰ ਸਾਂਝੀਆਂ ਕਰਨਾ ਚਾਹਾਂਗਾ। ਭੈਣੇ, ਇੱਕ ਵਾਰ ਦਿਖਾ ਦਿਓ ਸਾਨੂੰ ਮਾਲਪੂੜੇ ਕਿਸ ਤਰ੍ਹਾਂ ਦੇ ਆ ਥੋੜਾ ਜਿਹਾ।
ਦੇਖੋ ਭਾਜੀ।
ਦੇਖੋ ਜੀ, ਬਿਲਕੁਲ ਜੀ, ਬੜੇ ਪਿਆਰੇ ਨੇ, ਜਿਸ ਤਰ੍ਹਾਂ ਦੇ ਲੋਕ ਪਸੰਦ ਕਰਦੇ ਨੇ ਖਾਸ ਤੌਰ ਤੇ ਖੀਰ ਦੇ ਨਾਲ ਉਸੇ ਪ੍ਰਕਾਰ ਨੇ।
ਹਾਂਜੀ।
ਭੈਣੇ, ਫਿਰ ਘਰ ਦੇ ਪ੍ਰਾਊਡ ਕਰਦੇ ਨੇ? ਤੁਸੀਂ ਇਕੱਲੇ ਆਉਂਦੇ ਹੋ ਅਜਨਾਲੇ ਤੋਂ, ਇੱਥੇ ਕਿੰਨੇ ਕਿਲੋਮੀਟਰ ਪੈ ਜਾਂਦਾ? ਘਰ ਦੇ ਪ੍ਰਾਊਡ ਕਰਦੇ, ਕੋਈ ਗੱਲਬਾਤ ਕਰਦੇ?
ਨਹੀਂ, ਘਰ ਦੇ ਕੋਈ ਗੱਲਬਾਤ ਨਹੀਂ ਕਰਦੇ, ਘਰਦਿਆਂ ਨਾਲੋਂ ਬਾਹਰ ਬਾਹਰ ਵਾਲੇ ਜ਼ਿਆਦਾ ਕਰਦੇ ਆ।
ਅੱਛਾ, ਘਰ ਦੇ ਕਹਿੰਦੇ ਨਹੀਂ ਕਿ ਕੁੜੀਏ ਇਕੱਲੇ ਹੀ ਚੱਲ ਜਾਂਦੀ ਆ ਤੂੰ, ਜਾਂ ਫਿਰ ਘਰ ਦੇ ਕਹਿੰਦੇ ਹੁਣ ਚੱਲ ਸਾਡਾ ਮਾਣ ਵਧਾ ਰਹੀ ਆ ਤੂੰ?
ਨਹੀਂ ਨਹੀਂ, ਘਰ ਦੇ ਕੁਝ ਨਹੀਂ, ਘਰ ਘਰੇ ਲਾਮਾ ਨਹੀਂ ਕੋਈ ਜਾਣਾ ਤੇ ਉਹਨਾਂ ਨੇ ਕੀ ਕਹਿਣਾ, ਮਿਹਨਤ ਕਰਨ ਦੇ। ਜਾਂ ਤੇ ਕੋਈ ਲਾਮਾ ਜਾਣ ਡਿਆ ਹੋਵੇ ਤੇ ਤਾਂ ਵੀ ਆ ਵੀ ਕਹਿੰਦੇ ਚੰਗੇ ਲੱਗਦੇ ਵੀ ਨਹੀਂ ਕੁੜੀਏ ਤੇਰਾ ਲਾਮਾ ਆਉਣ ਡਿਆ ਈ, ਤੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਆ।
ਹੂੰ। ਹੂੰ। ਹੂੰ।
ਇਸ ਕਰਕੇ ਕੋਈ ਲਾਂਭਾ ਨਹੀਂ ਜਾਣ ਡਿਆ, ਮਾਣ ਹੀ ਕਰਦੇ ਆ।
ਅੱਛਾ, ਬਚਪਨ ਤੋਂ ਲੈ ਕੇ ਹੁਣ ਤੱਕ ਦਾ ਕਿਸ ਤਰ੍ਹਾਂ ਦਾ ਸਫ਼ਰ ਰਿਹਾ? ਪੜ੍ਹਾਈ ਲਿਖਾਈ ਕੀਤੀ?
ਹਾਂਜੀ, ਪੜ੍ਹਾਈ ਲਿਖਾਈ ਕੀਤੀ ਬਚਪਨ ਤੋਂ ਲੈ ਕੇ ਹੁਣ ਤੱਕ। ਸਫ਼ਰ ਤੇ ਚਲੋ ਮੁਸ਼ਕਲ ਹੀ ਹੁੰਦਾ ਆ, ਤੇ ਹੁਣ ਬਹੁਤ ਵਧੀਆ ਸਫ਼ਰ ਆ।
ਹੂੰ। ਅੱਛਾ, ਪੜ੍ਹਾਈ ਕਿੰਨੀ ਕੀਤੀ ਹੈ?
ਪੜ੍ਹਾਈ ਪਲੱਸ ਟੂ ਕੀਤੀ ਆ ਤੇ ਆਈਟੀਆਈ ਕੀਤੀ ਆ ਤਿੰਨ ਸਾਲ।
ਅੱਛਾ, ਤਾਂ ਉਸ ਤੋਂ ਬਾਅਦ ਕਿਉਂ ਫਿਰ ਮਨ ਚ ਆਇਆ ਕਿ ਆਪਣਾ ਸੈਟਅਪ ਹੀ ਕਰਨਾ ਹੈ, ਅ, ਅੱਗੋਂ ਜੋਬ ਨਹੀਂ ਕਰਨੀ, ਕੋਈ ਜੋਬ ਅਪਲਾਈ ਨਹੀਂ ਕਰਨੀ, ਇਸ ਤਰ੍ਹਾਂ ਦਾ ਖਿਆਲ ਆਉਂਦਾ?
ਜੋਬ ਮੈਂ ਕੀਤੀ ਹੋਈ ਸੀ ਤੇ ਜੋਬ ਦੇ ਵਿੱਚ ਮੈਨੂੰ ਬੈਨੀਫਿਟ ਨਹੀਂ ਹੋਇਆ।
ਹੂੰ। ਹੂੰ।
ਤੁਹਾਨੂੰ ਪਤਾ ਕਿ ਜਿਹੜਾ ਜੋਬ ਹੁੰਦਾ ਉਹ ਕਿਸੇ ਦੇ ਥੱਲੇ ਲੱਗਣਾ ਹੁੰਦਾ, ਤੇ ਮੈਂ ਕਿਹਾ ਵੀ ਮੈਂ ਕਿਸੇ ਦੇ ਥੱਲੇ ਨਹੀਂ ਲੱਗਣਾ, ਮੈਂ ਆਪਣੇ ਕਰਨਾ ਜੋ ਵੀ ਕਰਨਾ ਆ।
ਹੂੰ। ਮਗਰ ਅੱਜ ਕੱਲ੍ਹ ਦਾ ਸਮਾਂ ਤਾਂ ਇਸ ਤਰ੍ਹਾਂ ਦਾ, ਲੋਕ ਕਹਿੰਦੇ ਨੇ ਕਿ ਅਸੀਂ ਅ, ਇਸ ਤਰ੍ਹਾਂ ਸ਼ਰਮ ਆਏਗੀ, ਆਪਾਂ ਸੜਕ ਦੇ ਉੱਤੇ ਕੰਮ ਕਰਾਂਗੇ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਖਾਸ ਤੌਰ ਤੇ ਦੂਰ ਭੱਜਦੇ ਕੰਮ ਤੋਂ?
ਮੈਂ ਕਈ ਚਲੋ ਕਈ ਭੈਣ ਭਰਾ ਮੈਨੂੰ ਵੇਖ ਕੇ ਨਿਕਲੇ ਆ, ਮੈਂ ਮਾਣ ਕਰਦੀ ਚਲੋ ਮੈਨੂੰ ਵੇਖ ਕੇ ਕੋਈ ਨਿਕਲਿਆ ਆ।
ਹੂੰ। ਹੂੰ।
ਬਹੁਤ ਜਾਣੇ ਮੈਨੂੰ ਮਿਲੇ ਆ, ਕਹਿੰਦੇ ਦੀਦੀ ਤੇਰੇ ਵੱਲ ਵੇਖ ਕੇ ਹੌਸਲਾ ਮਿਲਿਆ ਏ,
ਹੂੰ।
ਤੇ ਇਸ ਕਰਕੇ ਫਿਰ ਮਾਣ ਹੁੰਦਾ ਥੋੜਾ ਜਿਹਾ।
ਅੱਛਾ, ਪਿੰਡ 'ਚੋਂ ਆਏ ਹੋ, ਸ਼ਹਿਰ ਦੇ ਲੋਕਾਂ ਨੂੰ ਕਿੰਨਾ ਕੁ ਪਸੰਦ ਆਉਂਦਾ ਹੈ ਖਾਸ ਤੌਰ ਤੇ?
ਸ਼ਹਿਰਾਂ ਦੀ ਇਹ ਨਾ ਨੈਚੁਰਲ ਚੀਜ਼ ਆ, ਮਤਲਬ ਜਿਹਨੂੰ ਕਹਿ ਲਓ ਇਹਦੇ ਵਿੱਚ ਮਿਲਾਵਟ ਨਹੀਂ ਕੋਈ, ਇੱਕ ਪਿਆਰ ਨਾਲ ਬਣੀ ਹੋਈ ਚੀਜ਼ ਆ।
ਹੂੰ। ਹੂੰ।
ਇੱਕ ਹੈ ਪਿੰਡ ਚੋਂ, ਕੋਈ ਗੈਸ ਨਹੀਂ, ਕੋਈ ਕੁਝ ਨਹੀਂ, ਚੁੱਲ੍ਹੇ ਦੀ ਚੀਜ਼ ਆ।
ਹੂੰ। ਇੱਕ ਹੋਰ ਇੱਕ ਹੋਰ ਵੱਡੀ ਗੱਲ ਹੈ ਕਿ ਘਰ ਦੇ ਅ, ਚੀਜ਼ ਆ ਤੇ ਘਰ ਦੇ ਲੋਕੀ ਖੁਰਾਕ ਜਿਹੜੀ ਉਹ ਪਸੰਦ ਕਰਦੇ ਨੇ।
ਹਾਂਜੀ ਹਾਂਜੀ, ਮਿਲਾਵਟ ਆ, ਉਹੀ ਮਿਲਾਵਟ ਨਹੀਂ ਕੋਈ, ਘਰ ਦੀ ਚੀਜ਼ ਆ, ਤੇ ਤਾਂ ਕਰਕੇ ਪਸੰਦ ਕਰਦੇ ਲੋਕ ਜ਼ਿਆਦਾ।
ਮੈਮ, ਇੱਕ ਮੈਸੇਜ ਦੇ ਦਿਓ ਉਹਨਾਂ ਲੋਕਾਂ ਨੂੰ ਜੋ ਕੰਮ ਤੋਂ ਖਾਸ ਤੌਰ ਤੇ ਦੂਰ ਭੱਜਦੇ ਆ। ਤੁਸੀਂ ਇੰਨੀ ਦੂਰੋਂ ਆ ਕੇ ਇੱਕ ਕੁੜੀ ਹੋਣ ਦੇ ਬਾਵਜੂਦ ਵੀ ਕੰਮ ਕਰ ਰਹੇ ਹੋ, ਮਗਰ ਲੋਕ ਇਸ ਤਰ੍ਹਾਂ ਦੇ ਨੇ, ਪੜ੍ਹੇ ਲਿਖੇ ਵੀ ਨੇ, ਸਿਹਤਮੰਦ ਵੀ ਨੇ, ਫਿਰ ਵੀ ਕੰਮ ਕਾਰ ਤੋਂ ਜਿਹੜੇ ਖਾਸ ਤੌਰ ਤੇ ਦੂਰ ਭੱਜਦੇ ਨੇ।
ਮੈਂ ਭੈਣ ਭਰਾਵਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ, ਕਿਉਂਕਿ ਸ਼ਰਮ ਦੇ ਵਿੱਚ ਕੋਈ ਨਹੀਂ ਜੇ ਹੈਗਾ, ਸ਼ਰਮ ਦੇ ਵਿੱਚ ਨੁਕਸਾਨ ਹੀ ਆ।
ਹੂੰ।
ਦਲੇਰੀ ਨਾਲ ਆਪਣਾ ਕੰਮ ਕਰੋ। ਸਾਰੇ ਭੈਣ ਭਰਾ ਆਪਣੇ ਜਿਹੜੇ ਪੰਜਾਬੀ ਆ, ਉਹ ਹੌਸਲਾ ਦਿੰਦੇ ਆ, ਬਾਂਹ ਫੜਦੇ ਆ।
ਇੱਕ ਵਾਰ ਫਿਰ ਤੋਂ ਐਡਰੈਸ ਸਮਝਾ ਦਿਓ ਆਪਣਾ ਥੋੜ੍ਹਾ
ਮੇਰਾ ਰਣਜੀਤ ਐਵੀਨਿਊ ਬੀ ਬਲੋਕ ਤੇ ਰੇਹੜੀ ਮਾਰਕੀਟ ਦੇ ਸਾਹਮਣੇ ਹੀ ਆ, ਬੇਅੰਤ ਪਾਰਕ ਆ ਤੇ ਹੋਲੀਡੇ ਇਨ ਸਿਟੀ ਜਿਹੜਾ ਹੋਟਲ ਆ ਉਹਦੇ ਸਾਹਮਣੇ।
ਜਿਹਾ। ਹੋਟਲ ਹੈ। ਜੀ ਬਿਲਕੁਲ ਜੀ, ਅ, ਸਾਵਨ ਦਾ ਮਹੀਨਾ ਜਿੱਥੇ ਹੌਲੀ ਹੌਲੀ ਸਾਵਨ ਦਾ ਮਹੀਨਾ ਖਤਮ ਹੋ ਰਿਹਾ, ਮਗਰ ਲੋਕ ਮਾਲਪੂੜੇ ਜਿਹੜੇ ਆ ਉਹ ਖਾਸ ਤੌਰ ਤੇ ਲੱਭਦੇ ਨੇ। ਤਾਂ ਹਲਵਾਈਆਂ ਦੇ ਦੁਕਾਨ ਤੇ ਤੁਸੀਂ ਜ਼ਰੂਰ ਦੇਖੇ ਹੋਣਗੇ, ਮਗਰ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਜੋ ਕਿ ਪੋਰਸ਼ ਏਰੀਆ ਹੈ, ਬੇਅੰਤ ਪਾਰਕ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਨਾਲ ਦੀ ਨਾਲ ਦੇਖੋ ਕਿ ਹੋਲੀਡੇ ਇਨ ਜਿਹੜਾ ਹੋਟਲ ਹੈ ਉਸ ਦੇ ਬਿਲਕੁਲ ਸਾਹਮਣੇ ਜਿਹੜੀ ਹੈ ਭੈਣ ਵੱਲੋਂ ਛੋਟਾ ਜਿਹਾ ਸੈਟਅਪ ਲਗਾਇਆ ਜਾ ਰਿਹਾ, ਜਿੱਥੇ ਕਿ ਮਾਲਪੂੜੇ ਅਤੇ ਖੀਰ ਹੈ ਜਿਹੜੇ ਬੜੇ ਸਸਤੇ ਅ, ਭਾਅ ਦੇ ਵਿੱਚ ਤਾਂ ਲੋਕ ਖਾਸ ਤੌਰ ਤੇ ਜਿਹੜੇ ਪਸੰਦ ਕਰਦੇ ਨੇ ਇਸ ਮਹੀਨੇ ਦੇ ਵਿੱਚ ਮਾਲਪੂੜੇ। ਤਾਂ ਜੋ ਵੀ ਖਾਣਾ ਚਾਹੁੰਦੇ ਨੇ, ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਇੱਕ ਐਸਾ ਸ਼ਹਿਰ ਹੈ ਜਿੱਥੇ ਖਾਣ ਪੀਣ ਦੀ ਕਮੀ ਨਹੀਂ ਹੈ, ਮਗਰ ਲੋਕ ਚੰਗਾ ਲੱਭਦੇ ਨੇ ਕਿ ਖਾ ਕਿਤੇ ਸਕਦੇ ਹਾਂ ਅਸੀਂ ਚੰਗਾ। ਤਾਂ ਹੁਣ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀ ਗੱਲ ਕੀਤੀ ਜਾਵੇ ਤਾਂ ਭੈਣ ਵੱਲੋਂ ਛੋਟਾ ਜਿਹਾ ਸੈਟਅਪ ਲਗਾਇਆ ਜਾਂਦਾ ਹੈ ਤੇ ਭੈਣ ਨੂੰ ਜ਼ਰੂਰ ਸਪੋਰਟ ਕਰੋ, ਕਿਉਂਕਿ ਜ਼ਰੂਰਤ ਹੈ ਸਾਡੀਆਂ ਧੀਆਂ ਨੂੰ ਸਪੋਰਟ ਕਰਨ ਦੀ, ਕਿਉਂਕਿ ਤੀਜ ਦੇ ਤਿਉਹਾਰ ਵੀ ਇਸੇ ਮਹੀਨੇ ਦੇ ਵਿੱਚ ਮਨਾਏ ਜਾਂਦੇ ਨੇ। ਤੀਆਂ ਵਾਸਤੇ ਬੜੀਆਂ ਖਾਸਾ ਜਿਹੜੀਆਂ ਮੁਸ਼ਕਲਾਵਾਂ ਜਿਹੜੀਆਂ ਬਣਦੇ ਨੇ ਲੋਕ, ਤਾਂ ਉਹ ਪੱਖੋਂ ਵੀ ਜੇ ਅਸੀਂ ਵੇਖੀਏ ਤਾਂ ਭੈਣ ਇੰਨੀ ਕੁ ਦਲੇਰ ਹੈ ਕਿ ਖਾਸ ਤੌਰ ਤੇ ਜਿਹੜਾ ਕੰਮ ਹੈ ਆਪਣਾ ਘਰੋਂ ਨਿਕਲ ਕੇ ਸਵੇਰੇ ਨਿਕਲਦੀ ਹੈ ਤਾਂ ਸ਼ਾਮ ਨੂੰ ਘਰ ਪਰਤਦੀ ਹੈ। ਸਾਨੂੰ ਲੋੜ ਹੈ ਇਸ ਭੈਣ ਨਾਲ ਸਪੋਰਟ ਕਰਨ ਦੀ। ਕੈਮਰਾਮੈਨ ਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।